ਆ ਮੇਰੇ ਦੋਸਤ ਬੈਠੇ ਨੇ ਜਿਹੜੇ ਫਿਲਮਾਂ ਚ ਆਉਂਦੇ ਨੇ ਅਸੀਂ ਇਕੱਠੇ ਹੁੰਦੇ ਸੀ ਇਹਨਾਂ ਨੂੰ ਮੈਂ ਕਹਿ ਕੇ ਆਇਆ ਸੀ ਮਗਰ ਲਾ ਵੀ ਤੁਸੀਂ ਆਪਣਾ ਕੰਮ ਕਰ ਲਓ ਮੇਰੀ ਤਾਂ ਡਿਊਟੀ ਪਰਮਾਤਮਾ ਕਿਸੇ ਹੋਰ ਪਾਸੇ ਲਾਉਣ ਨੂੰ ਫਿਰਦਾ ਮੇਰੇ ਅੰਦਰੋਂ ਲੂਰੀਆਂ ਜਿਹੀਆਂ ਉੱਠਦੀਆਂ ਨੇ ਵੀ ਪੰਜਾਬ ਨੂੰ ਲੁੱਟੀ ਜਾਂਦੇ ਓਏ ਉਹ ਮੇਰੇ ਸਾਹਮਣੇ ਪੰਜਾਬ ਨੂੰ ਲੁੱਟੀ ਜਾਂਦੇ ਓਏ ਲੀਡਰ ਇਹਨਾਂ ਨੂੰ ਕਿਵੇਂ ਰੋਕੀਏ ਕੈਸਟਾਂ ਸੀੜੀਆਂ ਨਾਲ ਨਹੀਂ ਰੁਕਣੇ ਇਹ ਜੇ ਨਰਮੇ ਨੂੰ ਕੋਈ ਸੁੰਡੀ ਲੱਗ ਜੇ ਨਾ ਬਾਹਰੋਂ ਰੌਲਾ ਪਾ ਕੇ ਜਾਂ ਰੋੜੇ ਮਾਰ ਕੇ ਸੁੰਡੀ ਨਹੀਂ ਹਟਦੀ ਸਪਰੇਅ ਦੀ ਢੋਲੀ ਮੋਡੇ ਤੇ ਧਰ ਕੇ ਅੰਦਰ ਵੜਨਾ ਪੈਂਦਾ ਅੰਦਰ ਵੜੀਏ ਬਹਿ ਕੇ ਆਵੇ ਗੋਣ ਪਹਿਲਾਂ ਪਹਿਲਾਂ ਇਹਨੇ ਮੇਰਾ ਮਜ਼ਾਕ ਉਡਾਇਆ ਬਿੱਲਾ ਐ ਥੋੜੀ ਹੁੰਦਾ ਹੁੰਦਾ ਐ ਐ ਥੋੜੀ ਇਹ ਕਲਾਕਾਰ ਜਿਹੜੇ ਨੇ ਇਹਨਾਂ ਨੂੰ ਵੋਟਾਂ ਥੋੜੀ ਪਾਉਂਦਾ ਹੁੰਦਾ ਕੋਈ ਜਦੋਂ ਫਿਰ 2014 ਚ ਟੀਂਟ ਸਿਹਰਾਂ ਦੀ ਜਮਾਨਤਾ ਜਬਤ ਹੋਈਆਂ ਫੇਰ ਇਹਨਾਂ ਨੂੰ ਪਤਾ ਲੱਗਿਆ ਵੀ ਅੱਛਾ ਅੱਛਾ ਚਾਹੇ ਵੀ ਹੋ ਜਾਂਦਾ ਹੁੰਦਾ ਹੈ ਪਹਿਲਾਂ ਕਹਿੰਦੇ ਸੀ ਪਹਿਲੇ ਲੀਡਰ ਕਹਿੰਦੇ ਸੀ ਮਜ਼ਾਕ ਉਡਾਉਂਦੇ ਸੀ ਜਦੋਂ ਮੈਂ ਸੰਗਰੂਰ ਤੋਂ ਲੜ ਰਿਹਾ ਸੀ ਕਹਿੰਦੇ ਭਗਵੰਤ ਮਾਨ ਦੀ ਹੱਥ ਬੰਨੇ ਵਾਲੀ ਫੋਟੋ ਦੇਖੀ ਪੋਸਟਰ ਤੇ ਲੀਡਰ ਕਹਿੰਦੇ ਹੁੰਦੇ ਸੀ ਕਾਲੀ ਦਾ ਨਾਲੇ ਤੇ ਕਾਂਗਰਸ ਵਾਲੇ ਨੇ ਕਹਿੰਦੇ ਭਗਵੰਤ ਮਾਨ ਦੀ ਹੱਥ ਬੰਨੇ ਵਾਲੀ ਫੋਟੋ ਦੇਖ ਕੇ ਸਾਨੂੰ ਬਹੁਤ ਹਾਸਾ ਆਇਆ ਲੈ ਇਹ ਵੀ ਵੋਟਾਂ 'ਚ ਖੜਾ ਹੋ ਗਿਆ ਮੈਂ ਕਿਹਾ ਕੋਈ ਗੱਲ ਨਹੀਂ ਵੋਟਾਂ ਵਾਲੇ ਦਿਨ ਤੱਕ ਹੱਸ ਲੋ ਜਿੰਨਾ ਹੱਸਣਾ ਹੈ ਰਿਜ਼ਲਟ ਤੋਂ ਬਾਅਦ ساری ਉਮਰ ਮੇਰੀ ਫੋਟੋ ਦੇ ਇੱਕੇ ਰੋਇਆ ਕਰੋਗੇ ਸਾਰਾ ਡੱਬਰ ਤੁਸੀਂ ਉਹੀ ਹਾਲ ਹੋਇਆ ਪਿਆ ਜੀ ਹੁਣ ਆ ਮੇਰੇ ਦੋਸਤ ਬੈਠੇ ਨੇ ਜਿਹੜੇ ਫਿਲਮਾਂ 'ਚ ਆਉਂਦੇ ਨੇ ਅਸੀਂ ਇਕੱਠੇ ਹੁੰਦੇ ਸੀ ਇਹਨਾਂ ਨੂੰ ਮੈਂ ਕਹਿ ਕੇ ਆਇਆ ਸੀ ਮੈਂ ਕਿਹਾ ਵੀ ਤੁਸੀਂ ਆਪਣਾ ਕੰਮ ਕਰ ਲਓ ਮੇਰੀ ਤਾਂ ਡਿਊਟੀ ਪਰਮਾਤਮਾ ਕਿਸੇ ਹੋਰ ਪਾਸੇ ਲਾਉਣ ਨੂੰ ਫਿਰਦਾ ਮੇਰੇ ਅੰਦਰੋਂ ਲੂਰੀਆਂ ਜਿਹੀਆਂ ਉੱਠਦੀਆਂ ਨੇ ਵੀ ਪੰਜਾਬ ਨੂੰ ਲੁੱਟੀ ਜਾਂਦੇ ਓਏ ਉਹ ਮੇਰੇ ਸਾਹਮਣੇ ਪੰਜਾਬ ਨੂੰ ਲੁੱਟੀ ਜਾਂਦੇ ਓਏ ਲੀਡਰ ਇਹਨਾਂ ਨੂੰ ਕਿਵੇਂ ਰੋਕੀਏ ਕੈਸਟਾਂ ਸੀੜੀਆਂ ਨਾਲ ਨਹੀਂ ਰੁਕਣੇ ਇਹ ਜੇ ਨਰਮੇ ਨੂੰ ਕੋਈ ਸੰਡੀ ਲੱਗ ਜੇ ਨਾ ਬਾਹਰੋਂ ਰੌਲਾ ਪਾ ਕੇ ਜਾਂ ਰੋੜੇ ਮਾਰ ਕੇ ਸੰਡੀ ਨਹੀਂ ਹਟਦੀ ਸਪਰੇਅ ਦੀ ਢੋਲੀ ਮੋਡੇ ਤੇ ਧਰ ਕੇ ਅੰਦਰ ਵੜਨਾ ਪੈਂਦਾ ਅੰਦਰ ਵੜੀਏ ਬਹਿ ਕੇ ਆਵੇ ਗੋਣ ਪਹਿਲਾਂ ਪਹਿਲੇ ਇਹਨਾਂ ਨੇ ਮੇਰਾ ਮਜ਼ਾਕ ਉਡਾਇਆ ਬਿੱਲਾ ਐ ਥੋੜੀ ਹੁੰਦਾ ਹੁੰਦਾ ਐ ਐ ਥੋੜੀ ਇਹ ਕਲਾਕਾਰ ਜਿਹੜੇ ਨੇ ਇਹਨਾਂ ਨੂੰ ਵੋਟਾਂ ਥੋੜੀ ਪਾਉਂਦਾ ਹੁੰਦਾ ਕੋਈ ਜਦੋਂ ਫਿਰ 2014 ਚ ਟੀਂਟ ਸਿਹਰਾਂ ਦੀ ਜਮਾਨਤਾਂ ਜਬਤ ਹੋਈਆਂ ਫਿਰ ਇਹਨਾਂ ਨੂੰ ਪਤਾ ਲੱਗਿਆ ਵੀ ਅੱਛਾ ਅੱਛਾ ਚਾਏ ਵੀ ਹੋ ਜਾਂਦਾ ਹੁੰਦਾ ਹੈ ਪਹਿਲਾਂ ਕਹਿੰਦੇ ਸੀ ਪਹਿਲਾਂ ਇਹ ਲੀਡਰ ਕਹਿੰਦੇ ਸੀ ਮਜ਼ਾਕ ਢਾਉਂਦੇ ਸੀ ਜਦੋਂ ਮੈਂ ਸੰਗਰੂਰ ਤੋਂ ਲੜ ਰਿਹਾ ਸੀ ਕਹਿੰਦੇ ਭਗਵੰਤ ਮਾਨ ਦੀ ਹੱਥ ਬੰਨੇ ਵਾਲੀ ਫੋਟੋ ਦੇਖੀ ਪੋਸਟਰ ਤੇ ਲੀਡਰ ਕਹਿੰਦੇ ਹੁੰਦੇ ਸੀ ਖਾਲੀ ਦਲ ਵਾਲੇ ਤੇ ਕਾਂਗਰਸ ਵਾਲੇ ਕਹਿੰਦੇ ਭਗਵੰਤ ਮਾਨ ਦੀ ਹੱਥ ਬੰਨੇ ਵਾਲੀ ਫੋਟੋ ਦੇਖ ਕੇ ਸਾਨੂੰ ਬਹੁਤ ਹਾਸਾ ਆਇਆ ਲੈ ਇਹ ਵੀ ਵੋਟਾਂ 'ਚ ਖੜਾ ਹੋ ਗਿਆ ਮੈਂ ਕਹ ਕੋਈ ਗੱਲ ਨਹੀਂ ਵੋਟਾਂ ਵਾਲੇ ਦਿਨ ਤੱਕ ਹੱਸ ਲੋ ਜੀ ਨਾ ਹਸਣਾ ਰਿਜ਼ਲਟ ਤੋਂ ਬਾਅਦ ਸਾਰੀ ਉਮਰ ਮੇਰੀ ਫੋਟੋ ਦੇ ਇੱਕੇ ਰੋਇਆ ਕਰੋਗੇ ਸਾਰਾ ਟੱਬਰ ਤੁਸੀਂ ਉਹੀ ਹਾਲ ਹੋਇਆ ਪਿਆ ਜੀ ਹੁਣ ਆ ਮੇਰੇ ਦੋਸਤ ਬੈਠੇ ਨੇ ਜਿਹੜੇ ਫਿਲਮਾਂ ਚ ਆਉਂਦੇ ਨੇ ਅਸੀਂ ਇਕੱਠੇ ਹੁੰਦੇ ਸੀ ਇਹਨਾਂ ਨੂੰ ਮੈਂ ਕਹਿ ਕੇ ਆਇਆ ਸੀ ਮੈਂ ਕਹ ਲਿਆ ਵੀ ਤੁਸੀਂ ਆਪਣਾ ਕੰਮ ਕਰ ਲਓ ਮੇਰੀ ਤਾਂ ਡਿਊਟੀ ਪਰਮਾਤਮਾ ਕਿਸੇ ਹੋਰ ਪਾਸੇ ਲਾਉਣ ਨੂੰ ਫਿਰਦਾ ਮੇਰੇ ਅੰਦਰੋਂ ਲੂਰੀਆਂ ਜਿਹੀਆਂ ਉੱਠਦੀਆਂ ਨੇ ਵੀ ਪੰਜਾਬ ਨੂੰ ਲੁੱਟੀ ਜਾਂਦੇ ਓਏ ਓ ਮੇਰੇ ਸਾਹਮਣੇ ਪੰਜਾਬ ਨੂੰ ਲੁੱਟੀ ਜਾਂਦੇ ਆ ਲੀਡਰ ਇਹਨਾਂ ਨੂੰ ਕਿਵੇਂ ਰੋਕੀਏ ਕੈਸਟਾਂ ਸੀੜੀਆਂ ਨਾਲ ਨਹੀਂ ਰੁਕਣੇ ਇਹ ਜੇ ਨਰਮੇ ਨੂੰ ਕੋਈ ਸੁੰਡੀ ਲੱਗ ਜੇ ਨਾ ਬਾਹਰੋਂ ਰੌਲਾ ਪਾ ਕੇ ਜਾਂ ਰੋੜੇ ਮਾਰ ਕੇ ਸੁੰਡੀ ਨਹੀਂ ਹਟਦੀ ਸਪਰੇਅ ਦੀ ਢੋਲੀ ਮੋਡੇ ਤੇ ਧਰ ਕੇ ਅੰਦਰ ਵੜਨਾ ਪੈਂਦਾ ਅੰਦਰ ਵੜੀਏ ਬਹਿ ਕੇ ਆਵੇ ਗੋਣ ਪਹਿਲਾਂ ਪਹਿਲਾਂ ਇਹਨਾਂ ਨੇ ਮੇਰਾ ਮਜ਼ਾਕ ਉਡਾਇਆ ਬਿੱਲਾ ਐ ਥੋੜੀ ਹੁੰਦਾ ਹੁੰਦਾ ਐ ਐ ਥੋੜੀ ਇਹ ਕਲਾਕਾਰ ਜਿਹੜੇ ਨੇ ਇਹਨਾਂ ਨੂੰ ਵੋਟਾਂ ਥੋੜੀ ਪਾਉਂਦਾ ਹੁੰਦਾ ਕੋਈ ਜਦੋਂ ਫਿਰ 2014 ਚ ਟੀਂਟ ਸਿਹਰਾਂ ਦੀਆਂ ਜ਼ਮਾਨਤਾਂ ਜਬਤ ਹੋਈਆਂ ਫਿਰ ਇਹਨਾਂ ਨੂੰ ਪਤਾ ਲੱਗਿਆ ਵੀ ਅੱਛਾ ਅੱਛਾ ਚਾਏ ਵੀ ਹੋ ਜਾਂਦਾ ਹੁੰਦਾ ਹੈ ਪਹਿਲਾਂ ਕਹਿੰਦੇ ਸੀ ਪਹਿਲਾਂ ਇਹ ਲੀਡਰ ਕਹਿੰਦੇ ਸੀ ਮਜ਼ਾਕ ਢਾਉਂਦੇ ਸੀ ਜਦੋਂ ਮੈਂ ਸੰਗਰੂਰ ਤੋਂ ਲੜ ਰਿਹਾ ਸੀ ਕਹਿੰਦੇ ਭਗਵੰਤ ਮਾਨ ਦੀ ਹੱਥ ਬੰਨੇ ਵਾਲੀ ਫੋਟੋ ਦੇਖੀ ਪੋਸਟਰ ਤੇ ਲੀਡਰ ਕਹਿੰਦੇ ਹੁੰਦੇ ਸੀ ਕਾਲੀ ਦਾ ਨਾਲੇ ਤੇ ਕਾਂਗਰਸ ਵਾਲੇ ਦੇ ਕਹਿੰਦੇ ਭਗਵਾਨ ਤਮਨ ਦੀ ਹੱਥ ਬੰਨੇ ਵਾਲੀ ਫੋਟੋ ਦੇਖ ਕੇ ਸਾਨੂੰ ਬਹੁਤ ਹਾਸਾ ਆਇਆ ਲੈ ਇਹ ਵੀ ਵੋਟਾਂ 'ਚ ਖੜਾ ਹੋ ਗਿਆ ਮੈਂ ਕਿਹਾ ਕੋਈ ਗੱਲ ਨਹੀਂ ਵੋਟਾਂ ਵਾਲੇ ਦਿਨ ਤੱਕ ਹੱਸ ਲੋ ਜਿੰਨਾ ਹੱਸਣਾ ਹੈ ਰਿਜ਼ਲਟ ਤੋਂ ਬਾਅਦ ਸਾਰੀ ਉਮਰ ਮੇਰੀ ਫੋਟੋ ਦੇਖ ਕੇ ਰੋਇਆ ਕਰੋਗੇ ਸਾਰਾ ਟੱਬਰ ਤੁਸੀਂ ਉਹੀ ਹਾਲ ਹੋਇਆ ਪਿਆ ਜੀ ਹੁਣ